ਬੈਠੇ ਨੇ ਤੇ ਆ ਬੱਚੇ ਜੋ ਸਾਡੀ ਕੇਅਰ ਕਰਦੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜ਼ਿੰਦਗੀ ਜ਼ਿੰਦਾਬਾਦ। ਸੋ ਮੈਨੂੰ ਜਦੋਂ ਕੈਂਸਰ ਬਾਰੇ ਪਤਾ ਲੱਗਿਆ, ਮੈਂ ਦੱਸਣਾ ਚਾਹੁੰਦਾ, ਮੈਂ ਇਕੱਲਾ ਹੀ ਸੀ। ਡਾਕਟਰ ਨੇ ਦੱਸਿਆ, ਮੈਂ ਕਿਹਾ, ਡਾਕਟਰ ਸਾਹਿਬ, ਕੋਈ ਗੱਲ ਨਹੀਂ, ਹੁਣ ਹੋ ਗਿਆ ਤਾਂ ਇਹਦੇ ਨਾਲ ਲੜਿਆ ਵੀ ਜਾ ਸਕਦਾ ਹੈ। ਜੇ ਤੁਸੀਂ ਸੋਚੋ ਕਿ ਚਲੋ ਇਹ ਕਿੱਡੀ ਕੁ ਵੱਡੀ ਗੱਲ ਹੋਈ, ਪਰ ਮੇਰੇ ਨਾਲ ਜਿਹੜੀਆਂ ਇਸ ਫੀਲਡ ਦੇ ਵਿੱਚ ਟ੍ਰੈਜਡੀਆਂ ਵਾਪਰੀਆਂ, ਉਹ ਮੈਂ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਣੀ ਹੈ। ਸੋ ਜਿੱਦਾਂ ਮੈਨੂੰ ਇਕੱਲੇ ਨੂੰ ਸਰਵਾਈਵ ਕਰਨਾ ਪਿਆ, ਅੱਜ ਵੀ ਮੈਂ ਇਕੱਲਾ ਹੀ ਹਾਂ। ਅਕਾਲ ਪੁਰਖ ਹੈ ਔਰ ਅਕਾਲ ਪੁਰਖ ਤੋਂ ਬਾਅਦ ਡਾਕਟਰ ਸਾਹਿਬਾਨ ਨੇ, ਦੂਜੇ ਰੱਬ ਨੇ, ਸਾਨੂੰ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਸੋ ਮੈਂ ਸੋਚਿਆ ਨਹੀਂ ਸੀ ਵੀ ਮੈਨੂੰ ਇਸ ਤਰ੍ਹਾਂ ਹੋ ਸਕਦਾ ਹੈ, ਕਿਉਂਕਿ ਮੈਂ ਬੜਾ ਖੁਸ਼ਦਿਲ ਬੰਦਾ ਸੀ। ਪਰ ਮੈਂ ਅੱਜ ਤੱਕ ਵੀ ਮੇਰੇ ਦਿਮਾਗ 'ਚ ਨਹੀਂ ਵੀ ਮੈਨੂੰ ਕੈਂਸਰ ਹੈ। ਅੱਜ ਤੱਕ ਵੀ ਡਾਕਟਰ ਸਾਹਿਬ ਦਿਮਾਗ 'ਚ ਨਹੀਂ ਮੇਰੇ ਵੀ ਮੈਨੂੰ ਕੈਂਸਰ ਹੈ। ਹਾਲਾਂਕਿ ਮੈਂ ਪੋਲੀਓ ਤੋਂ ਪੀੜਤ ਹਾਂ, ਉਸ ਤੋਂ ਪਹਿਲਾਂ ਵੀ ਹੋਰ ਬਹੁਤ ਟ੍ਰੈਜਡੀਆਂ ਵਾਪਰੀਆਂ। ਆਮ ਬੰਦਾ ਹੁੰਦਾ ਟੁੱਟ ਜਾਂਦਾ ਹੈ, ਟੁੱਟ ਕੇ ਕੀ ਖਤਮ ਹੀ ਹੋ ਜਾਂਦਾ ਹੈ, ਪਰ ਮੈਂ ਆਪਣੇ ਆਪ ਨੂੰ ਜਿਉਣ ਨੂੰ ਪਹਿਲ ਦਿੱਤੀ ਹੈ। ਸੋ ਤੁਸੀਂ ਵੀ, ਕੈਂਸਰ ਕੋਈ ਵੱਡੀ ਚੀਜ਼ ਨਹੀਂ ਆ, ਵੱਡਾ ਕੀ ਹੈ? ਸਾਡਾ ਹੌਸਲਾ ਹੈ। ਹੌਸਲੇ ਦੇ ਅੱਗੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨੀਵੀਆਂ ਹੋ ਜਾਂਦੀਆਂ। ਜਿੰਨਾ ਚਿਰ ਤੁਹਾਡੇ ਅੰਦਰ ਹੌਸਲਾ ਨਹੀਂ ਤਾਂ ਦਵਾਈ ਵੀ ਨਹੀਂ ਕੰਮ ਕਰਦੀ। ਜਦੋਂ ਤੁਹਾਡੇ ਅੰਦਰ ਹੌਸਲਾ ਹੋਊਗਾ ਤਾਂ ਦਵਾਈ ਵੀ ਆਪਣੇ ਆਪ ਕੰਮ ਕਰੂਗੀ। ਬਾਕੀ खुदा तो नहीं कहते तुम्हें, पर शान-ए-खुदा तुम हो। ਅਸੀਂ ਤੁਹਾਨੂੰ ਖੁਦਾ ਨਹੀਂ ਕਹਿੰਦੇ, ਪਰ ਤੁਸੀਂ ਖੁਦਾ ਤੋਂ ਘੱਟ ਵੀ ਨਹੀਂ ਹੋ। ਪੂਰੀ ਡਾਕਟਰ ਸਾਹਿਬਾਨ ਨੇ ਜਿਹੜੇ ਬਹੁਤ ਵਧੀਆ ਹੈ, ਬਹੁਤ ਵਧੀਆ ਡੀਲ ਕਰਦੇ ਆ ਸਾਰਾ ਸਟਾਫ। ਸੋ ਸਾਨੂੰ ਲੋੜ ਹੈ ਅਵੇਅਰਨੈਸ ਦੀ, ਡਰਨ ਦੀ ਲੋੜ ਨਹੀਂ। ਜਦੋਂ ਸਾਨੂੰ ਕੁਝ ਹੋ ਗਿਆ, ਘਬਰਾਉਣ ਦੀ ਲੋੜ ਨਹੀਂ। ਇਹ ਜ਼ਿੰਦਗੀ ਹੈ, ਇਹ ਜ਼ਿੰਦਾਬਾਦ ਹੈ। ਦੁੱਖ ਸੁੱਖ ਇਸ ਜ਼ਿੰਦਗੀ ਨਾਲ ਹੀ ਹੈ। ਜਿੰਨਾ ਚਿਰ ਸਾਹ ਚੱਲਣਗੇ, ਜਦੋਂ ਅਸੀਂ ਖਤਮ ਹੋ ਗਏ ਫਿਰ ਕੀ ਹੋਣਾ ਹੈ? ਸੋ ਜਿੰਨਾ ਚਿਰ ਜਿਉਣੇ ਹੋ, ਆਵਦੇ ਪਾਣੀ ਦੀ ਹਿੱਕ ਤੇ ਬੁਲਬੁਲੇ ਵਾਂਗੂ ਨੱਚੋ। ਜਿੰਨਾ ਚਿਰ ਜਿਉਂਗੇ ਤਾਂ ਪਾਣੀ ਦੀ ਹਿੱਕ ਤੇ ਨੱਚਾਂਗੇ। ਸੋ ਇਸ ਕਰਕੇ ਜਿੰਦਾ ਦਿਲੀ ਨਾਲ ਜਿਉ ਤੇ ਜਿਵੇਂ ਡਾਕਟਰ ਸਾਹਿਬ ਕਹਿੰਦੇ ਆ, ਉਹ ਗੱਲਾਂ ਫਾਲੋ ਕਰੋ, ਟੋਟਕਿਆਂ ਵਿੱਚ ਨਾ ਪਾਓ। ਮੈਨੂੰ ਬਥੇਰੇ ਨੇ ਕਿਹਾ, ਆਹ ਕਰ ਲਓ, ਇੱਥੇ ਤਵੀਤ ਕਰਾ ਲਓ, ਧਾਗੇ ਤਵੀਤਾਂ 'ਚ ਕੁਝ ਨਹੀਂ ਰੱਖਿਆ। ਅੱਜ ਦੀ ਸਾਇੰਸ ਬਹੁਤ ਤਰੱਕੀ ਕਰ ਚੁੱਕੀ ਹੈ। ਸੋ ਡਾਕਟਰ ਸਾਹਿਬਾਨਾਂ ਨਾਲੋਂ ਵੱਧ ਕੋਈ ਸਿਆਣਾ ਨਹੀਂ, ਜਿਹੜੇ ਆਪਾਂ ਕਹਿ ਦਿੰਦੇ ਹਾਂ ਸਿਆਣੇ ਕੋਲੋਂ ਧਾਗਾ ਤਵੀਤ ਕਰਾ ਲਓ। ਸੋ ਮੈਂ ਅਖੀਰ ਦੇ ਵਿੱਚ ਡਾਕਟਰ ਪ੍ਰਦੀਪ ਗਰਗ ਜੀ, ਡਾਕਟਰ ਰੋਮੀਕਾਂਤ ਜੀ, ਜਿਨ੍ਹਾਂ ਨਾਲ ਮੈਨੂੰ ਦਿਲੋਂ ਮੁਹੱਬਤ ਹੋ ਗਈ ਹੈ, ਉਹਨਾਂ ਨੇ ਮੇਰੀ ਬਹੁਤ ਕੇਅਰ ਕੀਤੀ। ਭੈਣ ਜੀ ਖੜੇ ਆ, ਡੇ ਕੇਅਰ 'ਚ ਇਹਨਾਂ ਨੇ ਬਹੁਤ ਆਪਣੀ ਰਿਸਪੈਕਟ ਨਾਲ ਸੇਵਾ ਕੀਤੀ। ਸੋ ਸਾਰੇ ਮੇਰੇ ਜੋ ਮਰੀਜ਼ ਭਰਾ ਨੇ, ਸਾਰਿਆਂ ਨੂੰ ਦਿਲੋਂ ਸਤਿਕਾਰ, ਹੌਸਲਾ ਰੱਖੋ, ਕੋਈ ਗੱਲ ਨਹੀਂ, ਜ਼ਿੰਦਗੀ ਦੀ ਜੰਗ ਹੈ ਇਹ, ਜੂਝਾਂਗੇ, ਲੜਾਂਗੇ ਤੇ ਜਿੱਤਾਂਗੇ ਵੀ। ਸੋ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਗੀ ਜ਼ਿੰਦਾਬਾਦ।
ਸ਼ੁਕਰੀਆ ਭਾਜੀ। वो कहते, कौन कहता है आसमां में छेद नहीं होता, कौन कहता है आसमां में छेद नहीं होता, एक पत्थर तो तबीयत से उछालो यारो। ਸੋ ਇਸ ਦੇ ਨਾਲ ਹੀ ਅਸੀਂ ਆਪਣਾ ਅੱਜ ਦਾ ਅਵੇਅਰਨੈਸ ਪ੍ਰੋਗਰਾਮ ਤੇ ਬੰਦ ਕਰਕੇ ਅਸੀਂ ਓਪੀਡੀਆਂ ਸ਼ੁਰੂ ਕਰਾਂਗੇ। ਸਾਰਿਆਂ ਨੇ ਜਿਨ੍ਹਾਂ ਨੇ ਓਪੀਡੀਆਂ 'ਚ ਆਪਣੇ ਮਰੀਜ਼ ਦਿਖਾਣੇ ਨੇ, ਓਪੀਡੀਆਂ 'ਚ ਪਹੁੰਚ ਕੇ ਆਪਣੇ ਨੰਬਰ ਲੱਗੇ ਹੋਏ ਨੇ, ਉੱਥੇ ਬੈਠੋ ਤੇ 5-10 ਮਿੰਟ 'ਚ ਓਪੀਡੀਆਂ ਸ਼ੁਰੂ ਕਰਦੇ ਹਾਂ। ਬਾਕੀ ਸਾਰਿਆਂ ਦੇ ਲਈ ਰਿਫਰੈਸ਼ਮੈਂਟ ਹੈ, ਉਹ ਸੁਖਦੇਵ, ਦੀਪਕ, ਉਹ ਤੁਸੀਂ। ਸ਼ੁਕਰੀਆ ਸਾਰੇ ਵਿਭਾਗ ਨੂੰ, ਸ਼ੁਕਰੀਆ ਸਭ ਨੂੰ।